ਕਿਸਾਨ ਦੋਸਤੋ, ਜਦੋਂ ਵੀ ਆਪਾਂ ਕੋਈ ਮੱਝ ਜਾਂ ਗਾਂ ਖਰੀਦਣ ਜਾਂਦੇ ਹਾਂ, ਸਭ ਤੋਂ ਪਹਿਲਾਂ ਆਪਣਾ ਧਿਆਨ ਪਸ਼ੂ ਦੇ ਚੱਡੇ ਵੱਲ ਜਾਂਦਾ ਹੈ, ਕਿਉਂਕਿ ਜਿੰਨਾ ਆਕਾਰ ਦੇ ਵਿੱਚ ਚੱਡਾ ਵੱਡਾ ਹੁੰਦਾ ਹੈ, ਉਨਾ ਹੀ ਪਸ਼ੂ ਦੀ ਦੁੱਧ ਦੇਣ ਦੀ ਜਿਹੜੀ ਸਮਰੱਥਾ ਵੱਧ ਹੁੰਦੀ ਹੈ, ਜ਼ਿਆਦਾ ਹੁੰਦੀ ਹੈ। ਤੇ ਪਸ਼ੂ ਵੇਚਣ ਵੇਲੇ ਵੀ ਆਪਾਂ ਜਾਣਦੇ ਹਾਂ ਵੀ ਉਹ ਪਸ਼ੂ ਦੀ ਕੀਮਤ ਹਮੇਸ਼ਾ ਵੱਧ ਮਿਲਦੀ ਹੈ ਜਿਹਦਾ ਚੱਡਾ ਸਾਫ਼ ਸੁਥਰਾ ਹੋਵੇ, ਖੁੱਲ੍ਹਾ ਡੁੱਲਾ ਵੱਡੇ ਆਕਾਰ ਦਾ ਚੱਡਾ ਹੋਵੇ, ਉਹਦੀ ਕੀਮਤ ਆਪਾਂ ਨੂੰ ਹਮੇਸ਼ਾ ਵੱਧ ਮਿਲ ਜਾਂਦੀ ਹੈ। ਇਸੇ ਕਰਕੇ ਜਿਹੜੀਆਂ ਆਪਾਂ ਝੋਟੀਆਂ ਪਾਲਦੇ ਹਾਂ ਜਾਂ ਵੱਛੀਆਂ ਪਾਲਦੇ ਹਾਂ, ਉਹਨਾਂ ਨੂੰ ਸੂਣ ਤੋਂ ਪਹਿਲਾਂ ਦੋ ਢਾਈ ਮਹੀਨੇ ਆਪਾਂ ਪੂਰੀ ਚੰਗੀ ਖੁਰਾਕ, ਵਧੀਆ ਖੁਰਾਕ ਉਹਨਾਂ ਨੂੰ ਦਿੰਦੇ ਹਾਂ, ਤਾਂ ਕਿ ਪਸ਼ੂ ਜਿਹੜਾ ਖੁੱਲ੍ਹਾ ਡੁੱਲਾ ਚੱਡਾ ਬਣਾਵੇ, ਵੱਡੇ ਆਕਾਰ ਦਾ ਚੱਡਾ ਬਣਾਵੇ, ਤਾਂ ਕਿ ਉਹਨਾਂ ਤੋਂ ਅੱਗੇ ਜਾ ਕੇ ਪੂਰਾ ਦੁੱਧ ਲਿਆ ਜਾ ਸਕੇ। ਆਪਾਂ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਪਸ਼ੂਆਂ ਨੂੰ ਜਿਹੜੀ ਖੁਰਾਕ ਆਪਾਂ ਦੇ ਰਹੇ ਹਾਂ ਉਹਦੇ ਨਾਲ ਕੀ ਕੁਝ ਇਸ ਤਰ੍ਹਾਂ ਦਾ ਹੋਰ ਐਡ ਕੀਤਾ ਜਾਵੇ ਜਿਹਦੇ ਨਾਲ ਪਸ਼ੂ ਜਿਹੜਾ ਵੱਧ ਤੋਂ ਵੱਧ ਚੱਡਾ ਬਣਾਵੇ, ਖੁੱਲ੍ਹਾ ਡੁੱਲਾ ਵੱਡੇ ਆਕਾਰ ਦਾ ਜਿਹੜਾ ਚੱਡਾ ਬਣਾਵੇ। ਤਿੰਨ ਚੀਜ਼ਾਂ ਇੱਥੇ ਆਪਾਂ ਤੁਹਾਨੂੰ ਦੱਸਾਂਗੇ ਜਿਹੜੀਆਂ ਬਿਲਕੁਲ ਦੇਸੀ ਨੇ, ਘਰ ਦੇ ਵਿੱਚ ਹੀ ਆਪਣੇ ਮਿਲ ਜਾਂਦੀਆਂ ਨੇ, ਤੇ ਨਾਲ ਇੱਕ ਦੋ ਕੰਪਨੀ ਦੇ ਪ੍ਰੋਡਕਟ ਆਪਾਂ ਬਾਜ਼ਾਰ ਦੇ ਵਿੱਚੋਂ ਪਾਊਡਰ ਜਾਂ ਲਿਕੁਇਡ ਵਗੈਰਾ ਆਪਾਂ ਨੂੰ ਮਿਲ ਜਾਂਦੇ ਨੇ, ਜਿਹੜੇ ਚੱਡੇ ਦੇ ਵਾਧਾ ਕਰਨ ਦੇ ਵਿੱਚ, ਇਨਕਰੀਜ਼ ਕਰਨ ਦੇ ਵਿੱਚ ਕਾਫੀ ਮਦਦ ਕਰਦੇ ਨੇ। ਤੇ ਇਹ ਦੋਵੇਂ ਤਰੀਕੇ ਆਪਾਂ ਤੁਹਾਡੇ ਨਾਲ ਇੱਥੇ ਸਾਂਝੇ ਕਰਾਂਗੇ। ਸੋ ਸਭ ਤੋਂ ਪਹਿਲਾਂ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਆ ਜਗਜੀਵਨ ਸਿੰਘ ਜਵੰਦਾ, ਤੁਸੀਂ ਵੇਖ ਰਹੇ ਹੋ ਚੈਨਲ ਜੰਕਸ਼ਨ ਖੇਤੀਬਾੜੀ। ਜਿਹੜੇ ਕਿਸਾਨ ਭੈਣ ਭਰਾ ਨਵੇਂ ਚੈਨਲ ਤੇ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਜਿਹੜਾ ਬਟਨ ਉਹਨੂੰ ਪ੍ਰੈਸ ਕਰ ਦਿਓ, ਤਾਂ ਕਿ ਜੋ ਵੀ ਕੋਈ ਆਪਾਂ ਵੀਡੀਓ ਅਪਲੋਡ ਕਰੀਏ ਸਭ ਤੋਂ ਪਹਿਲਾਂ ਉਹ ਤੁਹਾਡੇ ਤੱਕ ਪਹੁੰਚ ਜਾਵੇ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀ ਖੁਰਾਕ ਆਪਾਂ ਪਸ਼ੂ ਨੂੰ ਦੇ ਰਹੇ ਹਾਂ ਉਹਦੇ ਵਿੱਚ ਹੋਰ ਇਸ ਤਰ੍ਹਾਂ ਦਾ ਕੀ ਕੁਝ ਐਡ ਕਰ ਦਈਏ ਜਿਹਦੇ ਨਾਲ ਪਸ਼ੂ ਦੇ ਚੱਡੇ ਦਾ ਆਕਾਰ ਵੱਧ ਜਾਵੇ। ਦੇਖੋ, ਤਿੰਨ ਚੀਜ਼ਾਂ ਆਪਣੇ ਕੋਲੇ ਬਹੁਤ ਵਧੀਆ ਨੇ ਜਿਹੜੀਆਂ ਪਸ਼ੂ ਦੇ ਚੱਡੇ ਦੇ ਆਕਾਰ ਦੇ ਵਿੱਚ ਵਾਧਾ ਕਰਨ ਦੇ ਵਿੱਚ ਬਹੁਤ ਮਦਦ ਕਰਦੀਆਂ ਨੇ। ਕਿਹੜੀਆਂ-ਕਿਹੜੀਆਂ ਤਿੰਨ ਚੀਜ਼ਾਂ ਨੇ? ਨੰਬਰ ਇੱਕ ਸੌਂਫ, ਨੰਬਰ ਦੋ ਮੇਥੀ ਤੇ ਨੰਬਰ ਤਿੰਨ ਤਿਲਾਂ ਦਾ ਤੇਲ, ਮਿੱਠਾ ਤੇਲ ਵੀ ਆਪਾਂ ਇਹਨੂੰ ਕਹਿ ਦਿੰਦੇ ਹਾਂ। ਇਹਨਾਂ ਦੀ ਮਾਤਰਾ ਕਿੰਨੀ ਲੈਣੀ ਹੈ? ਸੌ ਗ੍ਰਾਮ ਸੌਂਫ, ਪੰਜਾਹ ਗ੍ਰਾਮ ਮੇਥੀ ਦਾਣਾ। ਜਿਹੜੇ ਮੇਥੇ ਵੱਡੇ ਹੁੰਦੇ ਨੇ, ਦੋ ਤਰ੍ਹਾਂ ਦੀ ਮੇਥੀ ਹੁੰਦੀ ਹੈ, ਮੇਥੇ ਵੱਡੇ ਲੈਣੇ ਨੇ, ਪੰਜਾਹ ਗ੍ਰਾਮ ਲੈ ਲਓ, ਤੇ ਸੌ ਐਮ ਐਲ ਸਰ੍ਹੋਂ ਦਾ ਸੌਰੀ ਤਿਲਾਂ ਦਾ ਤੇਲ, ਇਹਨੂੰ ਆਪਾਂ ਮਿੱਠਾ ਤੇਲ ਕਹਿੰਦੇ ਆ। ਇਹ ਤਿੰਨੇ ਚੀਜ਼ਾਂ ਆਪਾਂ ਵਰਤਾਂਗੇ ਖੁਰਾਕ ਦੇ ਨਾਲ। ਜਿਹੜੀ ਖੁਰਾਕ ਆਪਾਂ ਆਲਰੇਡੀ ਪਹਿਲਾਂ ਪਸ਼ੂ ਨੂੰ ਦੇ ਰਹੇ ਹਾਂ ਉਹ ਆਪਾਂ ਦਿੰਦੇ ਹੀ ਰਹਿਣਾ। ਸੌਂਫ ਪਸ਼ੂ ਨੂੰ ਜਦੋਂ ਆਪਾਂ ਦਵਾਂਗੇ, ਸੌਂਫ ਦਾ ਕੀ ਹੈ, ਇਹ ਮਿਹਦੇ ਨੂੰ ਠੀਕ ਰੱਖਦੀ ਹੈ।
ਤੇ ਉਹਦੇ ਹਾਜ਼ਮੇ ਨੂੰ ਬਹੁਤ ਦਰੁਸਤ ਕਰ ਦਿੰਦੀ ਆ। ਜਿਹੜੀ ਖੁਰਾਕ ਆਪਾਂ ਪਸ਼ੂ ਨੂੰ ਖਵਾ ਰਹੇ ਹਾਂ, ਉਹ ਤੋਂ ਪੂਰਾ ਫਾਇਦਾ ਜੇ ਆਪਾਂ ਤਾਂ ਹੀ ਲੈ ਸਕਦੇ ਹਾਂ ਜੇ ਉਹਦਾ ਹਾਜ਼ਮਾ ਵਧੀਆ ਤਰੀਕੇ ਦੇ ਨਾਲ ਕੰਮ ਕਰੇ, ਪੂਰੇ ਤਰੀਕੇ ਨਾਲ ਖੁਰਾਕ ਹਾਜ਼ਮ ਹੋ ਜਾਵੇ। ਸੌਂਫ ਦੇ ਵਿੱਚ ਇਹ ਬਹੁਤ ਵੱਡੇ ਗੁਣ ਨੇ, ਔਸ਼ਧੀ ਗੁਣ ਹੁੰਦੇ ਨੇ, ਜਿਹਦੇ ਨਾਲ ਪਸ਼ੂ ਦਾ ਹਾਜ਼ਮਾ ਜਿਹੜਾ ਠੀਕ ਤਰੀਕੇ ਨਾਲ ਕੰਮ ਕਰਦਾ। ਦੂਸਰਾ, ਇਹਦੇ ਵਿੱਚ ਬਲੱਡ ਸਰਕੂਲੇਸ਼ਨ ਨੂੰ ਤੇਜ਼ ਕਰਨ ਦਾ ਇੱਕ ਬਹੁਤ ਵੱਡਾ ਗੁਣ ਹੁੰਦਾ। ਇਹ ਬਲੱਡ ਸਰਕੂਲੇਸ਼ਨ ਨੂੰ ਤੇਜ਼ ਕਰਦੀ ਆ। ਜਦੋਂ ਪਸ਼ੂ ਦਾ ਬਲੱਡ ਸਰਕੂਲੇਸ਼ਨ ਚੱਡੇ ਵੱਲ ਨੂੰ ਪੂਰਾ ਸਹੀ ਤਰੀਕੇ ਨਾਲ ਫਲੋ ਕਰਦਾ, ਤਾਂ ਪਸ਼ੂ ਦਾ ਜਿਹੜਾ ਚੱਡਾ ਆਕਾਰ ਦੇ ਵਿੱਚ ਸਹੀ ਬਣਨਾ ਸ਼ੁਰੂ ਹੋ ਜਾਂਦਾ ਤੇ ਪਸ਼ੂ ਜਦੋਂ ਪਸਮਾਉਂਦਾ, ਪਸ਼ੂ ਦੇ ਚੱਡੇ ਦੇ ਵਿੱਚ ਪੂਰਾ ਜੋਸ਼ ਉਦੋਂ ਵੇਖਣ ਨੂੰ ਮਿਲਦਾ, ਚੱਡਾ ਵੱਡੇ ਆਕਾਰ ਦਾ ਬਣ ਜਾਂਦਾ। ਤੇ ਜੇ ਬਲੱਡ ਸਰਕੂਲੇਸ਼ਨ ਘੱਟ ਹੈ, ਪਸ਼ੂ ਪੂਰੇ ਜੋਸ਼ ਦੇ ਨਾਲ ਪਸਮਾਓ ਵਿੱਚ ਨਹੀਂ ਆਉਂਦਾ। ਅਜਿਹੇ ਪਸ਼ੂ ਨੂੰ ਆਪਾਂ ਕਹਿੰਦੇ ਆ ਵੀ ਇਹ ਜਿਹੜਾ ਢਿੱਲੇ ਪਸਮਾਓ ਵਾਲਾ ਪਸ਼ੂ ਹੈ, ਇਹਨੇ ਪੂਰਾ ਦੁੱਧ ਨਹੀਂ ਦੇਣਾ। ਤੇ ਇਸੇ ਕਰਕੇ ਬਲੱਡ ਸਰਕੂਲੇਸ਼ਨ ਦਾ ਜਿਹੜਾ ਬਹੁਤ ਜ਼ਿਆਦਾ ਰੋਲ ਹੁੰਦਾ। ਜਦੋਂ ਪਸ਼ੂ ਦੁੱਧ ਲਾਉਂਦਾ, ਥਣ ਟਾਈਟ ਹੋ ਜਾਂਦੇ ਨੇ, ਤਾਂ ਕੀ ਹੈ, ਇਹ ਸਾਰਾ ਖੇਲ ਬਲੱਡ ਸਰਕੂਲੇਸ਼ਨ ਦੀ ਵਜ੍ਹਾ ਕਰਕੇ ਹੀ ਹੁੰਦਾ। ਇਸ ਲਈ ਬਲੱਡ ਸਰਕੂਲੇਸ਼ਨ ਜਿੰਨਾ ਤੇਜ਼ ਹੋਵੇਗਾ, ਫਾਸਟ ਹੋਵੇਗਾ, ਉਨਾ ਹੀ ਪਸ਼ੂ ਸਹੀ ਤਰੀਕੇ ਨਾਲ ਦੁੱਧ ਲਾਉਂਦਾ, ਪਸਮਾਓ ਪਸ਼ੂ ਦਾ ਜਿਹੜਾ ਪੂਰਾ ਟਾਈਟ ਹੁੰਦਾ। ਆਕਸੀਟੋਸਿਨ ਹਾਰਮੋਨ ਜਿਹਦੀ ਵਜ੍ਹਾ ਦੇ ਕਰਕੇ ਪਸ਼ੂ ਆਪਣਾ ਦੁੱਧ ਲਾਉਂਦਾ, ਇਹ ਹਾਰਮੋਨ ਬਲੱਡ ਸਰਕੂਲੇਸ਼ਨ ਦੀ ਵਜ੍ਹਾ ਦੇ ਨਾਲ ਦਿਮਾਗ ਦੇ ਵਿੱਚੋਂ ਚੱਡੇ ਵੱਲ ਨੂੰ ਰਿਲੀਜ਼ ਹੁੰਦਾ। ਤਾਂ ਫਿਰ ਆਪਾਂ ਜਿਹੜੀ ਸੌਂਫ ਸੌ ਗ੍ਰਾਮ ਲੈਣੀ ਹੈ। ਦੂਸਰਾ ਪੰਜਾਹ ਗ੍ਰਾਮ ਆਪਾਂ ਮੇਥੀ ਦਾਣਾ, ਇਹਦੇ ਵਿੱਚ ਬਹੁਤ ਔਸ਼ਧੀ ਗੁਣ ਹੁੰਦੇ ਨੇ ਜਿਹੜੇ ਪਸ਼ੂ ਨੂੰ ਮਿਹਦੇ ਨੂੰ ਠੀਕ ਰੱਖਦੇ ਨੇ ਤੇ ਖਾਣ ਪੀਣ ਜੋ ਵੀ ਪਸ਼ੂ ਖਾਂਦਾ ਉਹਨੂੰ ਸਹੀ ਤਰੀਕੇ ਦੇ ਨਾਲ ਇਹ ਪਚਾਉਂਦੇ ਨੇ। ਤੇ ਦੂਸਰਾ ਪਸ਼ੂ ਦੀ ਖੂਨ ਨੂੰ ਪਿਉਰੀਫਾਈ ਕਰਦੇ ਨੇ। ਤੇ ਇਹ ਆਪਾਂ ਕਿੰਨਾ ਲੈਣਾ? ਪੰਜਾਹ ਗ੍ਰਾਮ, ਇਹ ਵਿੱਚ ਐਡ ਕਰ ਲਓ। ਤੀਸਰਾ ਆਪਣੇ ਕੋਲੇ ਸੌ ਗ੍ਰਾਮ ਤਿਲਾਂ ਦਾ ਤੇਲ, ਉਹ ਐਡ ਕਰਾਂਗੇ। ਇਹਦੇ ਵਿੱਚ ਆਪਾਂ ਨੂੰ ਪਤਾ ਵੀ ਪ੍ਰੋਟੀਨ ਹੈ, ਕੈਲਸ਼ੀਅਮ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੁੰਦਾ, ਕਿਉਂਕਿ ਦੁੱਧ ਦੇ ਵਿੱਚ ਕੈਲਸ਼ੀਅਮ ਤੇ ਪ੍ਰੋਟੀਨ ਹੀ ਵੱਡੀ ਮਾਤਰਾ ਦੇ ਵਿੱਚ ਹੁੰਦੇ ਨੇ। ਆਪਣੀ ਖੁਰਾਕ ਦੇ ਵਿੱਚ ਜਦੋਂ ਐਕਸਟਰਾ ਤੋਂ ਇਹ ਦੋਵੇਂ ਮਿਲ ਜਾਣਗੇ, ਜਿਹੜਾ ਪਹਿਲਾ ਪਸ਼ੂ ਦੁੱਧ ਬਣਾਉਂਦਾ, ਜਦੋਂ ਪਸ਼ੂ ਗੱਭਣ ਹੋ ਜਾਂਦਾ, ਪਹਿਲਾ ਦੁੱਧ ਹੁੰਦਾ, ਭਾਵੇਂ ਪਹਿਲਣ ਝੋਟੀ ਆ ਜਾਂ ਵੱਛੀ ਆ, ਜਦੋਂ ਉਹਦੇ ਸਰੀਰ 'ਚ ਦੁੱਧ ਬਣਨਾ ਸ਼ੁਰੂ ਹੁੰਦਾ, ਜਿਵੇਂ ਜਿਵੇਂ ਦੁੱਧ ਬਣਦਾ ਤਿਵੇਂ ਤਿਵੇਂ ਚੱਡੇ ਦਾ ਜਿਹੜਾ ਆਕਾਰ ਵਧਣਾ ਸ਼ੁਰੂ ਹੋ ਜਾਂਦਾ। ਜੇ ਕੈਲਸ਼ੀਅਮ ਆਪਾਂ ਉਹਨੂੰ ਪੂਰੀ ਮਾਤਰਾ 'ਚ ਦਿੱਤਾ ਹੋਇਆ ਦੇ ਰਹੇ ਹਾਂ, ਪ੍ਰੋਟੀਨ ਵੀ ਦੇ ਰਹੇ ਹਾਂ, ਤੇ ਵੱਧ ਮਾਤਰਾ ਦੇ ਵਿੱਚ ਦੁੱਧ ਬਣਨਾ ਸ਼ੁਰੂ ਹੋ ਜਾਂਦਾ, ਫਿਰ ਦੁੱਧ ਨੂੰ ਸੰਭਾਲਣ ਦੇ ਵਾਸਤੇ ਜਿਹੜਾ ਚੱਡਾ ਉਹ ਵੀ ਉਸੇ ਤਰੀਕੇ ਨਾਲ ਵਧਣਾ ਸ਼ੁਰੂ ਹੋ ਜਾਂਦਾ, ਵੱਡਾ ਹੋਣਾ ਸ਼ੁਰੂ ਹੋ ਜਾਂਦਾ, ਆਕਾਰ ਵਧਣ ਲੱਗ ਜਾਂਦਾ ਚੱਡੇ ਦਾ। ਇਸੇ ਕਰਕੇ ਆਪਾਂ ਪਸ਼ੂ ਨੂੰ ਤਿਲਾਂ ਦਾ ਤੇਲ ਦਿੰਦੇ ਹਾਂ।
ਤੁਸੀਂ ਦੇਖਿਆ ਹੋਊਗਾ ਬਹੁਤ ਸਾਰੇ ਕਿਸਾਨ ਪਸ਼ੂ ਨੂੰ ਸੂਣ ਤੋਂ ਪਹਿਲਾਂ ਸਰ੍ਹੋਂ ਦਾ ਤੇਲ ਵੀ ਦਿੰਦੇ ਨੇ। ਸਰ੍ਹੋਂ ਦੇ ਤੇਲ ਦੇ ਵਿੱਚ ਉਹ ਔਸ਼ਧੀ ਗੁਣ ਨਹੀਂ ਹੁੰਦੇ ਜਿਹੜੇ ਤਿਲਾਂ ਦੇ ਤੇਲ ਹੁੰਦੇ ਨੇ, ਤੇਲ 'ਚ ਹੁੰਦੇ ਨੇ। ਇਸੇ ਕਰਕੇ ਆਪਾਂ ਉਰੇ ਤਿਲਾਂ ਦਾ ਤੇਲ ਜਿਹੜਾ ਐਡ ਕਰਦੇ ਹਾਂ। ਸੋ ਆਪਾਂ ਇਹ ਦੇਣੀਆਂ ਕਿਵੇਂ ਨੇ ਚੀਜ਼ਾਂ? ਜਿਹੜਾ ਸੌ ਗ੍ਰਾਮ ਸੌਂਫ ਤੇ ਪੰਜਾਹ ਗ੍ਰਾਮ ਮੇਥੇ, ਇਹਨਾਂ ਨੂੰ ਦੋ ਲੀਟਰ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਉਬਾਲ ਲਓ। ਉਬਾਲਣ ਤੋਂ ਬਾਅਦ ਜਦੋਂ ਠੰਡਾ ਹੋ ਜਾਂਦਾ, ਫਿਰ ਉਹਦੇ ਵਿੱਚ ਆਪਾਂ ਸੌ ਐਮ ਐਲ ਤਿਲਾਂ ਦਾ ਤੇਲ ਉਹਦੇ ਵਿੱਚ ਐਡ ਕਰ ਦਿਓ। ਇਹ ਪਸ਼ੂ ਦੀ ਇੱਕ ਦਿਨ ਦੀ ਖੁਰਾਕ ਹੈ। ਇਹਨੂੰ ਆਪਾਂ ਇੱਕ ਟਾਈਮ ਪਸ਼ੂ ਨੂੰ ਦੇਣਾ। ਪਹਿਲਾਂ ਪਹਿਲਾਂ ਤਾਂ ਇਹਨੂੰ ਆਪਾਂ ਡੇਲੀ ਦਿੰਦੇ ਰਹੋ, ਫਿਰ ਜਿਉਂ-ਜਿਉਂ ਦਿਨ ਨੇੜੇ ਆਉਂਦੇ ਜਾਂਦੇ ਨੇ ਤਾਂ ਫਿਰ ਇਹਨੂੰ ਆਪਾਂ ਇੱਕ ਦਿਨ ਛੱਡ ਕੇ ਵੀ ਦੇ ਸਕਦੇ ਹਾਂ। ਵੀਹ ਪੱਚੀ ਦਿਨ ਆਪਾਂ ਪਸ਼ੂ ਨੂੰ ਦਈਏ, ਤੁਸੀਂ ਦੇਖੋਗੇ ਪਸ਼ੂ ਦਾ ਜਿਹੜਾ ਚੱਡਾ ਦਿਖਣ ਲੱਗ ਗਿਆ, ਦਿਖਣਾ ਸ਼ੁਰੂ ਹੋ ਗਿਆ। ਚੱਡੇ ਦਾ ਆਕਾਰ ਆਪਣੇ ਆਪ ਤੁਹਾਨੂੰ ਪਤਾ ਲੱਗੂਗਾ ਵੀ ਵਧਣਾ ਸ਼ੁਰੂ ਹੋ ਗਿਆ ਤੇ ਪਸ਼ੂ ਤੁਹਾਨੂੰ ਆਪਣੇ ਆਪ ਦਿਖਾਈ ਦਊਗਾ ਵੀ ਹੁਣ ਪਸ਼ੂ 'ਚ ਕੁਝ ਫਰਕ ਪੈਣ ਲੱਗ ਗਿਆ। ਪਸ਼ੂ ਨੂੰ ਜਿਹੜੀਆਂ ਚੱਡੇ ਨੂੰ ਆਪਾਂ ਵਧਾਉਣ ਵਾਲੀਆਂ ਆਪਣੇ ਕੋਲ ਕੁਝ ਦਵਾਈਆਂ ਵੀ ਹੈਗੀਆਂ ਨੇ ਜਿਹੜੀਆਂ ਚੱਡੇ ਦੇ ਆਕਾਰ ਦੇ ਵਿੱਚ ਵਾਧਾ ਕਰ ਸਕਦੀਆਂ ਨੇ। ਉਹਨਾਂ ਦੇ ਵਿੱਚ ਇਹ ਇਹ ਆ ਵੀ ਕੁਝ ਪਸ਼ੂ ਇਸ ਤਰ੍ਹਾਂ ਦੇ ਹੁੰਦੇ ਨੇ ਜਿਹੜਾ ਮਤਲਬ ਜੋ ਮਰਜ਼ੀ ਉਹਨੂੰ ਆਪਾਂ ਖਵਾਈ ਜਵਾਈਏ, ਉਹ ਉਹਦੇ ਵਿੱਚ ਚੱਡੇ 'ਚ ਵਾਧਾ ਨਹੀਂ ਕਰਦੀ। ਇਹਦੇ ਵਾਸਤੇ ਕੁਝ ਕੰਪਨੀਆਂ ਨੇ ਪ੍ਰੋਡਕਟ ਜਿਹੜੇ ਬਾਜ਼ਾਰ ਦੇ ਵਿੱਚ ਆਪਾਂ ਨੂੰ ਮਿਲ ਜਾਂਦੇ ਨੇ, ਜਿਵੇਂ ਅੱਡਰ ਸਟਰੋਂਗ ਆਉਂਦਾ, ਅੱਡਰ ਸਟਰੋਂਗ ਫੈਬਰਿਕ ਕੰਪਨੀ ਦਾ ਆਉਂਦਾ ਆ ਤੇ ਅੱਡਰ ਸਟਰੋਂਗ ਐਚ ਦੇ ਨਾਂ ਤੇ ਬਾਜ਼ਾਰ 'ਚੋਂ ਮਿਲਦਾ, ਉਹ ਲਿਕੁਇਡ ਰੂਪ 'ਚ ਆਉਂਦਾ। ਉਹ ਆਪਾਂ ਸੱਠ ਤੋਂ ਸੱਤਰ ਤੋਂ ਅੱਸੀ ਐਮ ਐਲ ਡੇਲੀ ਉਹਨੂੰ ਆਪਾਂ ਦੇ ਸਕਦੇ ਹਾਂ। ਇਹ ਦੇਸੀ ਫਾਰਮੂਲਾ ਵੀ ਆਪਾਂ ਨਾਲ ਨਾਲ ਉਹਨੂੰ ਦਿੰਦੇ ਰਹੀਏ ਤੇ ਅੱਡਰ ਸਟਰੋਂਗ ਜਿਹੜਾ ਐਚ ਉਹ ਵੀ ਆਪਾਂ ਨਾਲ ਦੇ ਸਕਦੇ ਹਾਂ। ਜੇਕਰ ਆਪਣੇ ਕੋਲੇ ਚੰਗੀ ਨਸਲ ਦੀਆਂ ਝੋਟੀਆਂ ਪਾਲੀਆਂ ਨੇ ਜਾਂ ਬੱਸੀਆਂ ਆਪਾਂ ਪਾਲ ਰਹੇ ਹਾਂ, ਆਪਾਂ ਨੂੰ ਪਤਾ ਵੀ ਇਹ ਚੰਗੀ ਨਸਲ ਦੀਆਂ ਬੱਸੀਆਂ ਕੀਮਤੀ ਬੱਸੀਆਂ ਨੇ, ਉਹਨਾਂ ਦਾ ਚੱਡਾ ਜਿਹੜਾ ਵਧੀਆ ਤਰੀਕੇ ਦੇ ਨਾਲ ਬਣੇ, ਵੱਧ ਤੋਂ ਵੱਧ ਚੱਡਾ ਹੋਵੇ, ਤਾਂ ਫਿਰ ਬਈ ਥੋੜ੍ਹਾ ਜਿਹਾ ਖਰਚਾ ਜਿਹੜਾ ਆਪਾਂ ਕਰ ਸਕਦੇ ਹਾਂ, ਕੋਈ ਜ਼ਿਆਦਾ ਵੱਡਾ ਫਰਕ ਨਹੀਂ ਪੈਂਦਾ। ਉਹਨਾਂ ਨੂੰ ਇਹ ਆਪਾਂ ਚੀਜ਼ਾਂ ਦੇ ਸਕਦੇ ਹਾਂ, ਅੱਡਰ ਸਟਰੋਂਗ ਐਚ ਜਾਂ ਫਿਰ ਅੱਡਰ ਸਟਰੋਂਗ ਪਲੱਸ ਪਾਊਡਰ ਦੇ ਰੂਪ ਦੇ ਵਿੱਚ ਵੀ ਆਉਂਦਾ, ਉਹ ਆਪਾਂ ਪੰਜਾਹ ਗ੍ਰਾਮ ਇੱਕ ਪਸ਼ੂ ਨੂੰ ਦੇਣਾ ਤੇ ਇਹ ਜਿਹੜਾ ਲਿਕੁਇਡ ਹੈ ਸੱਤਰ ਤੋਂ ਅੱਸੀ ਗ੍ਰਾਮ, ਜਿਹੜਾ ਸੱਤਰ ਤੋਂ ਅੱਸੀ ਐਮ ਐਲ ਆਪਾਂ ਪਸ਼ੂ ਨੂੰ ਦੇਣਾ। ਜੇ ਪਾਊਡਰ ਵਰਤਣਾ ਤਾਂ ਅੱਡਰ ਪਲੱਸ ਦੇ ਲਿਓ, ਉਹ ਆਪਾਂ ਪੰਜਾਹ ਗ੍ਰਾਮ ਡੇਲੀ ਆਪਾਂ ਪਸ਼ੂ ਨੂੰ ਦੇਣਾ। ਤੇ ਇਹ ਜਿਹੜਾ ਪਸ਼ੂ ਨੂੰ ਸੁਬਾਹ ਸ਼ਾਮ ਪਾਊਡਰ 'ਚ ਦੇਣਾ, ਸੁਬਾਹ ਸ਼ਾਮ ਵੀ ਦੇ ਸਕਦੇ ਹਾਂ ਪੰਜਾਹ ਪੰਜਾਹ ਗ੍ਰਾਮ। ਇਹ ਸਾਰੀਆਂ ਚੀਜ਼ਾਂ ਦੇ ਨਾਲ ਤੁਸੀਂ ਦੇਖੋਗੇ ਪਸ਼ੂ ਜਿਹੜਾ ਚੱਡਾ ਬਣਾਉਣਾ ਸ਼ੁਰੂ ਕਰਤਾ, ਆਪਣੇ ਆਪ ਹੀ ਆਪਾਂ ਨੂੰ ਦੇਖਣ ਲੱਗ ਜਾਂਦਾ। ਚੱਡਾ ਜਦੋਂ ਪਸ਼ੂ ਦਾ ਸ਼ੁਰੂ ਹੋ ਗਿਆ ਨਾ, ਵਧਣ ਲੱਗ ਗਿਆ, ਪਤਾ ਲੱਗ ਜੂ। ਗੱਲ ਵੱਡੇ ਖਰਚੇ ਦੀ ਨਹੀਂ, ਗੱਲ ਨਿਯਮਤ ਰੂਪ ਵਿੱਚ ਦੇਣ ਦੀ ਹੈ। ਸੋ ਬਈ ਕਿਸਾਨ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਕਿਸੇ ਹੋਰ ਜਾਣਕਾਰੀ ਦੇ ਨਾਲ ਅਗਲੀ ਵੀਡੀਓ ਦੇ ਵਿੱਚ। ਵੀਡੀਓ ਵਧੀਆ ਲੱਗੀ ਦੋਸਤੋ ਤਾਂ ਲਾਈਕ ਜ਼ਰੂਰ ਕਰ ਦਿਓ, ਹੋਰ ਯਾਰ ਦੋਸਤਾਂ ਨਾਲ ਵੀਡੀਓ ਜਿਹੜੀ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਦੋਸਤੋ।